ਅਸੀਂ ਅੱਜ Bar Council of Punjab and Haryana ਨੇ bar council ਦੀ ਮੀਟਿੰਗ ਕੀਤੀ। ਸਾਰੇ ਹੀ ਮੈਂਬਰਾਂ ਨੇ ਇਹ ਜਿਹੜੀ ਸਿਚੁਏਸ਼ਨ ਕ੍ਰੀਏਟ ਹੋਈ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਇਨਸੀਡੈਂਟ ਵਾਲੀ, ਉਸ ਨੂੰ ਰੀਵਿਜ਼ਿਟ ਕੀਤਾ। ਤਾਂ ਇਹ ਸਭ ਦਾ ਇੱਕ ਜਿਹੜਾ ਹੈ ਯੂਨੈਨਿਮਸ ਵਿਊ ਸੀ ਕਿ ਪੰਜਾਬ ਪੁਲਿਸ ਇਸ ਮਸਲੇ ਦੇ ਵਿੱਚ ਜਿੰਨੀ ਸੀਰੀਅਸਨੈਸ ਦੇ ਨਾਲ ਉਹਨਾਂ ਨੂੰ ਪੇਸ਼ ਆਉਣਾ ਚਾਹੀਦਾ, ਉਹ ਨਹੀਂ ਪੇਸ਼ ਆ ਰਹੀ ਔਰ ਹਰ ਤਰ੍ਹਾਂ ਦੀਆਂ ਐਫਰਟਸ ਜਿਹੜੀਆਂ ਨੇ, ਜੋ ਪੁਲਿਸ ਆਫੀਸਰ ਨੇ, ਅਕਿਊਜ਼ਡ ਨੇ, ਉਹਨਾਂ ਨੂੰ ਸੇਵ ਕਰਨ ਦੀਆਂ ਕੀਤੀਆਂ ਜਾ ਰਹੀਆਂ ਨੇ। ਜੁਡੀਸ਼ੀਅਲ ਸਾਈਡ ਤੇ ਇੱਕ ਆਰਡਰ ਪਾਸ ਹੋ ਗਿਆ ਹੈਗਾ, ਜਿਹੜਾ ਕਿ 22 ਤਾਰੀਖ ਨੂੰ, 22 ਸਤੰਬਰ ਨੂੰ ਆਰਡਰ ਪਾਸ ਹੋਇਆ। ਉਸ ਦੇ ਬਾਵਜੂਦ ਉਸ ਆਰਡਰ ਦੇ ਮੁਤਾਬਕ FIR ਨਹੀਂ ਦਰਜ ਕੀਤੀ ਗਈ। ਜੋ FIR ਦਰਜ ਕੀਤੀ ਗਈ, ਉਹਦੇ ਵਿੱਚ ਵੀ ਜਿਹੜੇ ਨੇ ਤੱਥ ਤੋੜੇ ਮਰੋੜੇ ਗਏ। ਉਸ ਜਿਹੜੀ ਅਸਲ ਵਰਸ਼ਨ ਹੈ, ਉਸ ਨੂੰ ਡਿਲੂਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ ਇਸ ਇਨਸੀਡੈਂਟ ਹੋਏ ਨੂੰ ਇੱਕ ਹਫ਼ਤੇ ਤੋਂ ਵੱਧ ਹੋ ਗਿਆ। ਜਿਹੜੇ ਪੁਲਿਸ ਅਫਸਰ ਅਕਿਊਜ਼ਡ ਨੇ, ਜਿਹਦੇ ਵਿੱਚ SP ਸਾਹਿਬ ਨੇ, ਇੱਕ ਸਾਡਾ ਇੱਕ ਉੱਥੇ ਥਾਣੇ ਦਾ ਜਿਹੜਾ ਹੈ ਇੰਚਾਰਜ ਹੈ CIA ਦਾ ਅਤੇ ਹੋਰ ਅਫਸਰ ਨੇ, ਉਹ ਸਾਰੇ ਦੇ ਸਾਰੇ ਖੁੱਲੇ ਵਰਦੀਆਂ ਪਾਈ ਫਿਰ ਰਹੇ ਨੇ, ਜਦ ਕਿ ਸਾਡਾ ਵਕੀਲ ਭਰਾ ਜਿਹੜਾ ਹੈ ਉਹ ਇੱਕ ਹਫ਼ਤੇ ਤੋਂ ਬਿਨਾਂ ਕਿਸੇ ਜੁਰਮ ਕੀਤੇ ਕੋਰਟ ਦੇ ਅੰਦਰ ਬੈਠਾ ਹੈ, ਆਪਣਾ ਜੇਲ੍ਹ ਦੇ ਵਿੱਚ ਹੈ। ਸੋ ਅਸੀਂ ਸਾਰਿਆਂ ਨੇ ਇਹ ਜਿਹੜਾ ਹੈਗਾ ਫੈਸਲਾ ਲਿੱਤਾ ਕਿ ਜਿੰਨੀ ਦੇਰ ਤੱਕ ਵਕੀਲਾਂ ਦੇ ਨਾਲ ਇਨਸਾਫ ਨਹੀਂ ਹੁੰਦਾ, ਅਸੀਂ ਜਿਹੜੀ ਹੈ ਇਹ ਆਪਣੀ ਐਜੀਟੇਸ਼ਨ ਨੂੰ ਜਾਰੀ ਰੱਖਾਂਗੇ ਅਤੇ ਜਿਹੜੀ ਸਟ੍ਰਾਈਕ ਹੈ ਉਹ ਜੋ ਅਸੀਂ ਕੀਤੀ ਸੀ, ਉਸ ਨੂੰ ਅਸੀਂ ਕੱਲ ਤੱਕ ਜਿਹੜਾ ਹੈ ਜਾਰੀ ਰੱਖਣ ਦਾ ਫੈਸਲਾ ਕੀਤਾ। ਤੇ ਅਸੀਂ ਜਿਹੜੀ ਹੈ ਡਿਮਾਂਡ ਕੀਤੀ ਹੈ ਪੰਜਾਬ ਸਰਕਾਰ ਤੋਂ, ਪੁਲਿਸ ਅਥਾਰਟੀਜ਼ ਤੋਂ ਕਿ ਜਿਹੜੇ ਗਿਲਟੀ ਪੁਲਿਸ ਆਫੀਸਰਸ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਸ ਤੋਂ ਇਲਾਵਾ ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਨੂੰ ਟ੍ਰਾਂਸਫਰ ਵੀ ਕੀਤਾ ਜਾਵੇ। ਸਾਡੇ ਵਕੀਲ ਸਾਹਿਬ ਦੇ ਖਿਲਾਫ ਜੋ ਇੱਕ ਝੂਠਾ ਪਰਚਾ ਦਰਜ ਕੀਤਾ, ਉਸ ਨੂੰ ਕੈਂਸਲ ਕਰਕੇ ਸਾਡੇ ਵਕੀਲ ਸਾਹਿਬ ਨੂੰ ਰਿਹਾ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਜਿਹੜਾ ਹੈ ਇਹ ਜਿਹੜਾ ਸਾਰਾ ਵਾਕਾ ਹੋਇਆ, ਇਹ ਵਾਕੇ ਦੇ ਵਿੱਚ ਸਾਡੇ ਜਿਹੜਾ ਵਕੀਲ ਭਰਾ ਹੈ, ਉਸ ਦੀ ਫੈਮਿਲੀ ਨੂੰ, ਉਸ ਨੂੰ ਬਹੁਤ ਹੀ ਜਿਹੜਾ ਹੈ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ। ਉਸ ਨੂੰ ਪੰਜਾਬ ਸਰਕਾਰ ਸੀਰੀਅਸਨੈਸ ਦਿਖਾਉਂਦੇ ਹੋਏ ਆਪਣੇ ਪੱਧਰ ਤੇ ਵੀ ਉਸ ਨੂੰ ਕੰਪਨਸੇਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਔਰ ਉਸ ਨੂੰ ਜੋ ਬਣਦਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਤੇ ਆਖਿਰ ਵਿੱਚ ਮੈਂ ਜਿਹੜੀ bar council ਨੇ ਜਿਹੜੀ ਹੈ ਬੇਨਤੀ, ਆਪਣੀ ਡਿਮਾਂਡ ਰੱਖੀ ਹੈ, ਉਹ ਇਹ ਰੱਖੀ ਹੈ ਕਿ ਪੰਜਾਬ ਪੁਲਿਸ ਦੇ ਪਾਸੋਂ ਇੱਕ ਸਹੀ ਇਨਵੈਸਟੀਗੇਸ਼ਨ ਹੋਣ ਦਾ ਕੋਈ ਵੀ ਜਿਹੜਾ ਹੈ ਸਾਨੂੰ ਵਿਸ਼ਵਾਸ ਨਹੀਂ ਹੈ। ਇਸ ਕਰਕੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਅਗਰ ਪੰਜਾਬ ਗਵਰਨਮੈਂਟ ਸੀਰੀਅਸ ਹੈ, ਇਸ ਨੂੰ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ, ਸੱਚ ਐਜ਼ ਸੀਬੀਆਈ ਨੂੰ ਜਾਂ ਕਿਸੇ ਹੋਰ ਇੰਡੀਪੈਂਡੈਂਟ ਏਜੰਸੀ ਨੂੰ ਦਿੱਤੀ ਜਾਵੇ, ਵਰਨਾ ਜਿਹੜੀ ਹੈ ਇਹ ਜਿਹੜੀ ਸਟ੍ਰਾਈਕ ਹੈ ਕਿਸੇ ਉੱਚ ਪੱਧਰ ਤੇ ਜਾਏਗੀ। ਅਸੀਂ ਬਿਲਕੁਲ ਵੀ ਪਿੱਛੇ ਨਹੀਂ ਹਟਾਂਗੇ। ਇਹ ਸਟ੍ਰਾਈਕ ਨੂੰ, ਇਹ ਜਿਹੜਾ ਅਸੀਂ ਐਜੀਟੇਸ਼ਨ ਹੈ, ਅਗਰ ਸਾਨੂੰ ਇਸ ਨੂੰ ਨੇਸ਼ਨ ਵਾਈਡ ਵੀ ਕਰਨਾ ਪਿਆ, ਇਹ ਬਿਲਕੁਲ ਅਸੀਂ ਕਰਾਂਗੇ। ਜੋ ਬਿਹੇਵੀਅਰ ਪੁਲਿਸ ਨੇ ਸਾਡੇ ਵਕੀਲ ਨਾਲ ਕੀਤਾ, ਐਸਾ ਬਿਹੇਵੀਅਰ ਤਾਂ ਪਾਕਿਸਤਾਨ ਦੇ ਵਿੱਚ ਵੀ ਪੁਲਿਸ ਨਹੀਂ ਕਰਦੀ। ਐਸਾ ਬਿਹੇਵੀਅਰ ਤਾਂ ਜਿਹੜਾ ਹੈ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਕਦੇ ਵੀ ਪੁਲਿਸ ਨੇ ਕਿਸੇ ਆਮ ਵਿਅਕਤੀ ਨਾਲ ਨਹੀਂ ਕੀਤਾ ਸੀ। ਔਰ ਅਸੀਂ ਇਹ ਸਮਝਦੇ ਹਾਂ ਕਿ ਜੇ ਐਸਾ ਵਿਵਹਾਰ ਕਿਸੇ ਆਮ ਵਿਅਕਤੀ ਨਾਲ ਵੀ ਹੋ ਜਾਂਦਾ ਤਾਂ ਵੀ ਉਹ ਬਹੁਤ ਵੱਡੀ ਗੱਲ ਹੁੰਦੀ। ਅਸੀਂ ਕਿਸ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ ਹਿੰਦੁਸਤਾਨ ਦੇ ਵਿੱਚ? ਇਹ ਤਾਂ ਬਿਲਕੁਲ ਹਿਊਮਨ ਰਾਈਟਸ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ। ਅਗਰ ਸਾਡਾ ਮਸਲਾ ਹੱਲ ਨਹੀਂ ਕੀਤਾ ਗਿਆ, ਅਸੀਂ ਇਸ ਮੁੱਦੇ ਨੂੰ ਇੰਟਰਨੈਸ਼ਨਲ ਲੈਵਲ ਤੱਕ ਲੈ ਕੇ ਜਾਵਾਂਗੇ ਔਰ ਜਿਹੜਾ ਹੈ ਪੰਜਾਬ ਸਰਕਾਰ ਨੂੰ ਝੁਕਾ ਕੇ ਛੱਡਾਂਗੇ। ਸੋ ਜਿਹੜੀ ਹੈ ਅਸੀਂ ਆਪਣੀ ਤਰਫ ਤੋਂ ਅਪੀਲ ਕਰਦੇ ਹਾਂ ਸੀਐਮ ਸਾਹਿਬ ਨੂੰ ਕਿ ਪਲੀਜ਼ ਅੱਗੇ ਆਓ। ਤੁਸੀਂ ਬਿਲਕੁਲ ਬਹੁਤ ਸਟੇਜ ਤੋਂ ਤੁਹਾਡੇ ਜਿਹੜੇ ਭਾਸ਼ਣ ਨੇ, ਉਹ ਗੱਲ ਕਰਦੇ ਹੋ ਜਿਹੜਾ ਹੈ ਪਬਲਿਕ ਦੇ ਪੱਖੀ। ਸਾਨੂੰ ਉਮੀਦ ਹੈ ਕਿ ਤੁਸੀਂ ਇਸ ਸਾਰੇ ਇਨਸੀਡੈਂਟ ਨੂੰ ਸਮਝੋਗੇ ਅਤੇ ਆਪ ਅੱਗੇ ਆ ਕੇ ਵਕੀਲਾਂ ਦੇ ਹੱਕਾਂ ਦੀ ਰਾਖੀ ਰੱਖੋਗੇ ਤੇ ਪੁਲਿਸ ਅਫਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਇੱਕ ਲੈਸਨ ਦਿਓਗੇ, ਤਾਂ ਕਿ ਕੋਈ ਆਉਣ ਵਾਲੇ ਵਕਤ ਵਿੱਚ ਕੋਈ ਵੀ ਪੁਲਿਸ ਵਾਲਾ ਕਿਸੇ ਵੀ ਵਕੀਲ ਦੇ ਨਾਲ ਬਦਤਮੀਜ਼ੀ ਨਾਲ ਪੇਸ਼ ਨਾ ਆ ਸਕੇ। ਸੋ ਅਗਰ ਇਹ ਜਿਹੜਾ ਹੈ ਸੀਐਮ ਸਾਹਿਬ ਸਾਡੀਆਂ ਮੰਗਾਂ ਨੂੰ ਮੰਨਦੇ ਨੇ ਤਾਂ ਡੈਫੀਨੇਟਲੀ ਇਹ ਇੱਕ ਉਹ ਮੱਲ੍ਹਮ ਲਾਉਣ ਦਾ ਕੰਮ ਕਰਨਗੇ। ਅਦਰਵਾਈਜ਼ 1,50,000 ਵਕੀਲ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਬਹੁਤ ਦੁਖੀ ਹੈ। ਉਹ ਹਰ ਪੱਧਰ ਤੱਕ ਜਿਹੜਾ ਹੈ ਐਜੀਟੇਸ਼ਨ ਕਰਨ ਦੇ ਲਈ ਤਿਆਰ ਹੈ। ਸੁਝਾਅ ਆਇਆ ਸੀ ਕਿ ਅਲੱਗ-ਅਲੱਗ ਅਫਸਰਾਂ ਦੇ, ਅਲੱਗ-ਅਲੱਗ ਪੋਲੀਟੀਕਲ ਬੰਦਿਆਂ ਦੇ, ਮਿਨਿਸਟਰਾਂ ਦੇ ਘਿਰਾਓ ਕੀਤੇ ਜਾਣ, ਪਰ ਹਾਲੇ ਅਸੀਂ ਐਡਵਾਈਸ ਕੀਤਾ ਹੈ ਕਿ ਐਸਾ ਸਟੈਪ ਨਾ ਕੀਤਾ ਜਾਵੇ। ਸਾਨੂੰ ਪੂਰੀ ਉਮੀਦ ਹੈ ਕਿ ਸੀਐਮ ਸਾਹਿਬ ਪੰਜਾਬ ਉਹ ਅੱਗੇ ਆਉਣਗੇ ਔਰ ਕੱਲ੍ਹ ਤੱਕ ਜਿਹੜਾ ਹੈ ਜਿਹੜੀਆਂ ਸਾਡੀਆਂ ਡਿਮਾਂਡਸ ਨੇ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ, ਤਾਂ ਕਿ ਜਿਹੜਾ ਹੈ ਅਸੀਂ ਆਪਣਾ ਕੋਰਟਾਂ ਦੇ ਵਿੱਚ ਕੰਮ ਰਿਜ਼ਿਊਮ ਕਰ ਸਕੀਏ। ਸੋ ਇਸੇ ਉਮੀਦ ਨਾਲ ਮੈਂ ਆਸ ਰੱਖਦਾ ਹੋਇਆ ਅਪੀਲ ਕਰਦਾ ਹਾਂ ਪੰਜਾਬ ਸਰਕਾਰ ਨੂੰ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ।